ਹੈਲੋ, ਸਤਿ ਸ਼੍ਰੀ ਅਕਾਲ। ਮੈਂ ਹਰਦੀਪ ਕੌਰ, ਸਵਾਗਤ ਹੈ ਜੀ ਤੁਹਾਡਾ village life ਚੈਨਲ ਦੇ ਉੱਪਰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਵਾਹਿਗੁਰੂ ਸੱਚੇ ਪਾਤਸ਼ਾਹ ਤੁਹਾਨੂੰ ਚੜ੍ਹਦੀ ਕਲਾ ਵਿੱਚ ਹਮੇਸ਼ਾ ਰੱਖੇ, ਤੁਹਾਨੂੰ ਤਰੱਕੀਆਂ ਬਖਸ਼ੇ। ਹਾਂਜੀ, ਹੁਣ ਆਪਣੇ ਬੇਟੇ ਦਾ ਆਪਾਂ ਕੰਮ ਕਰ ਰਹੇ ਹਾਂ, ਉਹਦੇ ਰਜਿਸਟਰਾਂ ਦੇ ਉੱਪਰ ਕਵਰ ਅਪ ਕਰ ਰਹੇ ਹਾਂ। ਇਹ ਕਰਨ ਵਾਲੇ ਸੀ, ਉਹਦੇ ਨਵੀਆਂ ਕਲਾਸਾਂ ਸ਼ੁਰੂ ਹੋਈਆਂ ਅਤੇ ਨਵੀਆਂ ਕਲਾਸਾਂ ਦੇ ਵਿੱਚ ਨਵੇਂ ਰਜਿਸਟਰ ਲੱਗੇ ਨੇ ਅਤੇ ਉਹਨਾਂ ਦੇ ਉੱਪਰ ਇਹ ਕਵਰ ਕਰਨ ਵਾਲੇ ਸੀ। ਉਹ ਮੇਰੀ ਆਹ ਤੁਹਾਡੇ ਤੱਕ ਪਹੁੰਚ ਕਰਨ ਦੇ ਵਿੱਚ ਮੇਰਾ ਬੇਟਾ ਹੀ ਮੇਰੀ ਮਦਦ ਕਰਦਾ, ਕਿਉਂਕਿ ਮੈਨੂੰ ਇੰਨੀ ਜ਼ਿਆਦਾ ਨੌਲੇਜ ਨਹੀਂ ਹੈਗੀ ਕੁਛ ਵੀ ਸੋਸ਼ਲ ਮੀਡੀਆ ਬਾਰੇ ਜਾਂ ਕੋਈ YouTube ਬਾਰੇ, ਤਾਂ ਇਸ ਕਰਕੇ ਮੇਰਾ ਬੇਟਾ ਮੇਰੀ ਪੂਰੀ ਹੈਲਪ ਕਰਦਾ। ਤਾਂ ਫਿਰ ਜੇ ਉਹ ਮੇਰੀ ਹੈਲਪ ਕਰਦਾ ਤਾਂ ਫਿਰ ਮੈਨੂੰ ਉਹਦੀ ਵੀ ਹੈਲਪ ਕਰਨੀ ਪੈਂਦੀ ਆ। ਇਸ ਤਰ੍ਹਾਂ ਦੇ ਛੋਟੇ ਮੋਟੇ ਜਿਹੜੇ ਉਹਦੇ ਸਕੂਲ ਦੇ ਕੰਮ ਆ, ਉਹ ਮੈਂ ਜ਼ਰੂਰ ਕਰਦੀ ਹਾਂ। ਉਹਦਾ ਬੈਗ ਰੈਡੀ ਕਰਕੇ ਦੇਣਾ, ਉਹਦੀਆਂ ਨੋਟਬੁੱਕ ਦਾ ਧਿਆਨ ਰੱਖਣਾ, ਉਹਦੇ ਉੱਪਰ ਕਵਰ ਕਰਨੇ। ਇਹ ਮੈਂ ਉਹਨੂੰ ਕਿਹਾ ਸੀ ਕਿ ਇਹ ਡਿਊਟੀ ਮੇਰੀ ਹੈ ਅਤੇ ਤੂੰ ਪਲੀਜ਼ ਮੇਰੀ ਹੈਲਪ ਕਰ, ਪਰ ਉਹ ਮੇਰੀ ਹੈਲਪ ਬਹੁਤ ਤਨੋਂ ਮਨੋਂ ਲਾ ਕੇ ਕਰਦਾ। ਮੈਨੂੰ ਇਸ ਗੱਲ ਦਾ ਬਹੁਤ ਮਾਣ ਆ ਕਿ ਮੇਰਾ ਬੇਟਾ ਮੇਰੇ ਨਾਲ ਖੜ੍ਹਾ, ਕਿਉਂਕਿ ਜਦੋਂ ਆਪਣੀ ਔਲਾਦ ਆਪਣੇ ਨਾਲ ਖੜ੍ਹੀ ਹੋਵੇ ਨਾ, ਤਾਂ ਫਿਰ ਆਪਾਂ ਕਿਸੇ ਵੀ ਚੀਜ਼ ਨਾਲ ਮੱਥਾ ਲਗਾ ਸਕਦੇ ਹਾਂ, ਕੁਛ ਵੀ ਹਾਸਲ ਕਰ ਸਕਦੇ ਹਾਂ, ਆਪਣੀ ਲਾਈਫ ਬਹੁਤ ਵਧੀਆ ਹੋ ਜਾਂਦੀ ਹੈ, ਕਿਉਂਕਿ ਬੱਚੇ ਹੀ ਆਪਣਾ ਸਭ ਕੁਛ ਹੁੰਦੇ ਆ। ਅਤੇ ਇਸ ਕਰਕੇ ਆਪਣੇ ਜੇ ਬੱਚੇ ਆਪਣੇ ਨਾਲ ਆ ਕੇ ਖੜ੍ਹ ਜਾਣ, ਬਹੁਤ ਚੰਗੇ ਹੋਣ, ਤਾਂ ਵਾਹਿਗੁਰੂ ਸੱਚੇ ਪਾਤਸ਼ਾਹ ਸਾਰਿਆਂ ਨੂੰ ਬਹੁਤ ਚੰਗੀ ਔਲਾਦ ਦੇਵੇ ਅਤੇ ਬਹੁਤ ਹੀ ਗੁਣਾਂ ਵਾਲੀ ਦੇਵੇ। ਪਰ ਮੇਰੇ ਬੇਟੇ ਨੇ ਮੇਰਾ ਸਾਥ ਬਹੁਤ ਦਿੱਤਾ, ਕਿਉਂਕਿ ਮੈਂ ਉਹਨੂੰ ਕਹਿੰਦੀ ਸੀ ਵੀ ਮਨਜੋਤ, ਮੈਂ ਕੁਛ ਨਵਾਂ ਕਰਨਾ, ਨਵਾਂ ਕਰਨਾ, ਮੈਂ ਕੁਛ ਕਰਨਾ ਚਾਹੁੰਦੀ ਹਾਂ। ਪਰ ਉਹ ਕਹਿੰਦਾ ਸੀ, ਮੰਮਾ ਤੁਸੀਂ ਕੀ ਕਰਨਾ ਚਾਹੁੰਦੇ ਦੱਸੋ। ਤਾਂ ਫਿਰ ਮੈਂ ਉਹਨੂੰ ਇਹ ਮੈਨੂੰ ਉਹ ਕਹਿੰਦਾ, ਮੰਮਾ ਤੁਸੀਂ YouTube 'ਤੇ ਬੋਲ ਸਕਦੇ ਆ, ਤੁਹਾਡੇ ਵਿੱਚ ਹਿੰਮਤ ਹੈ? ਤਾਂ ਮੈਂ ਕਿਹਾ ਹਾਂ। ਕਹਿੰਦਾ ਚੱਲ ਠੀਕ ਹੈ, ਮੈਂ ਤੁਹਾਡਾ ਸਾਥ ਦੇਵਾਂਗਾ। ਇਸ ਕਰਕੇ ਉਹੀ ਮੈਨੂੰ ਤੁਹਾਡੇ ਰੂਬਰੂ ਲੈ ਕੇ ਆਇਆ ਅਤੇ ਮੈਂ ਆਪਣੇ ਬੇਟੇ ਦਾ ਇਸ ਗੱਲੋਂ ਬਹੁਤ ਬਹੁਤ thank you ਕਰਦੀ ਹਾਂ, ਬਹੁਤ ਧੰਨਵਾਦ ਆ ਉਹਦਾ, ਮੇਰਾ ਪੂਰਾ ਸਾਥ ਦਿੰਦਾ।
ਹਾਂਜੀ, ਆਪਾਂ ਕਵਰ ਕਰ ਦਿੱਤੀਆਂ ਕਾਪੀਜ਼ ਉਹਦੀਆਂ ਅਤੇ ਆਪਣਾ ਕੰਮ ਹੋ ਗਿਆ ਕੰਪਲੀਟ। ਹਾਂਜੀ, ਹੁਣ ਆਪਾਂ ਬਣਾਵਾਂਗੇ ਸਬਜ਼ੀ, ਅਤੇ ਸਬਜ਼ੀ ਵੀ ਆਪਾਂ ਹਾਰੇ ਵਿੱਚ ਬਣਾਵਾਂਗੇ ਜੀ। ਹੁਣ ਆ ਗਈ ਹੈ ਗਰਮੀ ਅਤੇ ਰਸੋਈ ਦੇ ਵਿੱਚ ਬਹੁਤ ਜ਼ਿਆਦਾ ਗਰਮੀ ਹੁੰਦੀ ਹੈ, ਉੱਥੇ ਆਪਾਂ ਖੜ੍ਹ ਨਹੀਂ ਸਕਦੇ, ਇੰਨੀ ਜ਼ਿਆਦਾ ਗਰਮੈਸ਼ ਅੰਦਰ। ਇਸ ਕਰਕੇ ਆਪਾਂ ਹੁਣ ਬਾਹਰ ਹੀ ਸਾਰਾ ਜੋ ਵੀ ਰੋਟੀ ਪਾਣੀ ਦਾ ਕੰਮ ਹੁੰਦਾ ਆਪਣਾ ਵਿਹੜੇ ਦੇ ਵਿੱਚ ਹੀ ਕਰਿਆ ਕਰਾਂਗੇ। ਚੌਂਤਰੇ 'ਤੇ ਵੀ ਹੈ, ਪਰ ਚੌਂਤਰੇ 'ਤੇ ਸਾਡਾ ਹਾਲੇ ਟਰੈਕਟਰ ਖੜ੍ਹਾ ਹੋਇਆ, ਟਰੈਕਟਰ ਨੇ ਜਗ੍ਹਾ ਰੋਕੀ ਹੋਈ ਹੈ, ਇਸ ਕਰਕੇ ਆਪਾਂ ਵਿਹੜੇ ਦੇ ਵਿੱਚ ਹੀ ਰੱਖ ਲਈ ਹੈ ਹਾਰੀ ਅਤੇ ਇੱਥੇ ਹੀ ਕਰਾਂਗੇ, ਸਬਜ਼ੀ ਬਣਾਵਾਂਗੇ। ਹਾਂਜੀ, ਆਪਾਂ ਹਾਰੀ ਦੇ ਵਿੱਚ ਅੱਗ ਬਾਲ ਲਈ ਹੈ ਅਤੇ ਅੱਗ ਮਚਾ ਕੇ ਅਤੇ ਹੁਣ ਆਪਾਂ ਇਹਦੇ ਵਿੱਚ ਤੌੜੀ ਦੇ ਉੱਪਰ ਨਾ ਥੋੜ੍ਹੀ ਜਿਹੀ ਮਿੱਟੀ ਲਗਾ ਲਾਂਗੇ। ਨਵੀਂ ਤੌੜੀ ਹੈ ਨਾ, ਅੱਜ ਪਹਿਲੇ ਦਿਨ ਲਗਾਉਣੀ ਹੈ, ਕੋਰੀ ਆ, ਅਤੇ ਇਹਦੇ ਉੱਪਰ ਗਿੱਲੀ ਮਿੱਟੀ ਲਗਾ ਲਾਂਗੇ। ਬਾਹਰਲੀ ਸਾਈਡ 'ਤੇ ਨੀਚੇ ਵਾਲੇ ਪਾਸੇ ਥੱਲੇ ਸਾਰੇ ਮਿੱਟੀ ਨਾਲ ਲੇਪ ਕਰ ਦਾਂਗੇ। ਇਹ ਲੇਪ ਕਰਨ ਦੇ ਨਾਲ ਇਹ ਹੋਊਗਾ ਕਿ ਇਹਦੇ ਨਾਲ ਇਹ ਤਿੜਕੂਗੀ ਨਹੀਂ, ਟੁੱਟੂਗੀ ਨਹੀਂ, ਯਾਨੀ ਕਿ ਇਹਦੇ ਵਿੱਚ ਕੋਈ ਵੀ ਤੇੜ ਨਹੀਂ ਆਉਂਦੀ ਜਦੋਂ ਆਪਾਂ ਸੇਕ ਦੇ ਉੱਪਰ ਰੱਖਾਂਗੇ। ਨਹੀਂ ਤਾਂ ਫਿਰ ਜੇ ਆਪਾਂ ਡਾਇਰੈਕਟ ਹੀ ਰੱਖ ਦਿੰਦੇ, ਕੋਰਾ ਭਾਂਡਾ ਹੁੰਦਾ, ਠੰਡਾ ਹੁੰਦਾ, ਇੱਕਦਮ ਜਦੋਂ ਸੇਕ ਲੱਗਦਾ ਅਤੇ ਗੁਰਮੈਸ਼ ਦੇ ਨਾਲ ਉਹਦੇ ਟੁੱਟਣ ਦਾ ਡਰ ਹੋ ਜਾਂਦਾ। ਅਤੇ ਇਸ ਨੂੰ ਆਪਾਂ, ਹਾਂਜੀ, ਹੁਣ ਆਪਣੀ ਅੱਗ ਮੱਚ ਪਈ, ਪਰ ਆਪਾਂ ਇੰਨੀ ਜ਼ਿਆਦਾ ਤੇਜ਼ ਅੱਗ ਦੇ ਉੱਪਰ ਨਹੀਂ ਰੱਖਾਂਗੇ ਇਹਨੂੰ। ਅੱਗ ਨੂੰ ਇੱਕ ਵਾਰ ਮੱਚ ਲੈਣ ਦਾਂਗੇ, ਜਦੋਂ ਥੋੜ੍ਹੇ ਜਿਹੇ ਮੱਠੀ ਪੈ ਗਈ ਫਿਰ ਆਪਾਂ ਇਹਦੇ ਉੱਪਰ ਇਹ ਤੌੜੀ ਰੱਖਾਂਗੇ ਜੀ। ਹਾਂਜੀ, ਹੁਣ ਆਪਾਂ ਤੌੜੀ ਰੱਖਤੀ ਅਤੇ ਇਹਦੇ ਵਿੱਚ ਤੇਲ ਪਾਤਾ ਸੀ, ਉਹ ਹੋ ਗਿਆ ਹੈਗਾ ਗਰਮ। ਤੇਲ ਆਪਾਂ ਇਸ ਕਰਕੇ ਪਾਇਆ ਜੀ, ਸਰ੍ਹੋਂ ਦਾ ਤੇਲ ਪਾਇਆ ਇਹਦੇ ਵਿੱਚ। ਵੈਸੇ ਤਾਂ ਆਪਾਂ ਅੱਜ ਕੱਦੂ ਦੀ ਸਬਜ਼ੀ ਬਣਾਉਣੀ ਹੈ ਅਤੇ ਇਹਦੇ ਇਹਨੂੰ ਸਰ੍ਹੋਂ ਦਾ ਤੇਲ ਦਾ ਤੜਕਾ ਨਹੀਂ ਲਗਾਈਦਾ, ਵੀ ਇਹਦੇ ਵਿੱਚ ਦੁੱਧ ਪਾਉਣਾ ਹੁੰਦਾ, ਚਲੋ ਘਿਓ ਦਾ ਤੜਕਾ ਲਗਾਉਣੇ ਆ, ਪਰ ਇਹਨੂੰ ਆਪਾਂ ਸਰ੍ਹੋਂ ਦੇ ਤੇਲ ਦਾ ਅੱਜ ਇਸ ਕਰਕੇ ਪਾਇਆ ਵੀ ਅੰਦਰੋਂ ਨਾ ਸਾਰੀ ਥੰਦੀ ਹੋ ਜੂਗੀ।
ਤੌੜੀ ਦੇ ਵਿੱਚ ਸਰ੍ਹੋਂ ਦਾ ਤੇਲ ਪਾਉਣਾ ਜ਼ਰੂਰੀ ਹੋ ਜਾਂਦਾ। ਪਹਿਲੀਆਂ ਜਿਹੜੀਆਂ ਦੋ ਤਿੰਨ ਸਬਜ਼ੀਆਂ ਦੋ ਤਿੰਨ ਦਿਨ ਆਪਾਂ ਬਣਾਵਾਂਗੇ ਤਾਂ ਆਪਾਂ ਸਰ੍ਹੋਂ ਦੇ ਤੇਲ ਵਾਲੀ ਬਣਾਵਾਂਗੇ, ਉਹਦੇ ਨਾਲ ਇਹ ਪੂਰੀ ਤਰ੍ਹਾਂ ਥੰਦੀ ਹੋ ਜੂਗੀ। ਉਸ ਤੋਂ ਬਾਅਦ 'ਚ ਆਪਾਂ ਇਹ 'ਚ ਘਿਓ ਪਾ ਸਕਦੇ ਹਾਂ, ਨਹੀਂ ਤਾਂ ਜੋ ਆਪਾਂ ਘਿਓ ਪਾਉਂਦੇ ਹਾਂ ਉਹ ਸਾਰੇ ਦਾ ਸਾਰਾ ਇਹ ਆਪਣੇ ਵਿੱਚ ਸੋਕ ਲੈਂਦੀ ਹੈ ਅਤੇ ਘਿਓ ਦਾ ਜ਼ਿਆਦਾ ਉੱਪਰ ਆਉਂਦਾ ਨਹੀਂ ਹੈਗਾ, ਅਤੇ ਜਿਹੜਾ ਇਹ ਤੇਲ ਆ ਇਹ ਸਾਰਾ ਇਹਨੂੰ ਥੰਦਾ ਕਰ ਦੂਗਾ ਅੰਦਰ ਤੋਂ। ਇਸ ਕਰਕੇ ਆਪਾਂ ਤੇਲ ਪਾਵਾਂਗੇ। ਦੇਖੋ ਜੀ, ਅਸੀਂ ਤਾਂ ਹਜੇ ਚਲੋ ਠੀਕ ਆ, ਸਾਡੇ ਤੋਂ ਆਉਣ ਵਾਲੇ, ਸਾਡੇ ਤੋਂ ਪਹਿਲੀ ਜਿਹੜੀ ਪੀੜ੍ਹੀ ਸੀ ਉਹ ਇਹ ਸਾਰਾ ਕੁਛ ਨਾ ਬਣਾ ਵੀ ਲੈਂਦੀ ਸੀ। ਸਾਡੀ ਤੋਂ ਪਹਿਲੀ ਜਨਰੇਸ਼ਨ ਆ, ਸਾਡੀ ਮੰਮੀ ਹੁਣਾਂ ਵਾਲੀ, ਉਹ ਹਾਰੀਆਂ ਨੂੰ ਆਪਣੇ ਹੱਥੀਂ ਬਣਾਉਂਦੇ ਹੁੰਦੇ ਸੀ ਮਿੱਟੀ ਦੀਆਂ। ਪਰ ਹੁਣ ਸਾਨੂੰ ਇਹ ਬਣਾਉਣੀਆਂ ਤਾਂ ਨਹੀਂ ਆਉਂਦੀਆਂ। ਚਲੋ ਹਜੇ ਇਹਨਾਂ ਨੂੰ ਵਰਤਣ ਦਾ ਤਰੀਕਾ ਪਤਾ, ਪਰ ਸਾਡੇ ਤੋਂ ਆਉਣ ਵਾਲੀ ਜਨਰੇਸ਼ਨ ਆ ਜਿਹੜੀ, ਸ਼ਾਇਦ ਉਹ ਇਹਨੂੰ ਭੁੱਲਦੀ ਜਾਵੇ ਅਤੇ ਸ਼ਾਇਦ ਉਹ ਇਸ ਨੂੰ ਵਰਤੋਂ ਵਿੱਚ ਵੀ ਨਾ ਲਿਆ ਸਕੇ, ਕਿਉਂਕਿ ਉਹਨੂੰ ਪਤਾ ਹੀ ਨਹੀਂ ਹੋਣਾ ਕਿ ਇਹਨੂੰ ਵਰਤੀਦਾ ਹੀ ਕਿਵੇਂ ਆ, ਵੀ ਇਹਦਾ ਕੀ ਕੰਮ ਆ ਕੀ ਨਹੀਂ। ਪਰ ਕਿਉਂਕਿ ਹੁਣ ਆਪਣੀਆਂ ਬੇਟੀਆਂ, ਆਪਾਂ ਕਦੇ ਵੀ ਉਹਨਾਂ ਨੂੰ ਇਹ ਨਹੀਂ ਸਿਖਾਵਾਂਗੇ, ਨਹੀਂ ਦੱਸਦੇ ਵੀ ਇਸ ਤਰ੍ਹਾਂ ਹੁੰਦਾ, ਵੀ ਕੋਈ ਤੌੜੀ ਹੁੰਦੀ ਆ, ਕਾੜ੍ਹਨੀ ਹੁੰਦੀ ਆ, ਜਾਂ ਅਸੀਂ ਉਹਦੇ ਵਿੱਚ ਦੁੱਧ ਗਰਮ ਕਰਦੇ ਹਾਂ। ਪਰ ਆਪਾਂ ਤੁਹਾਨੂੰ ਇਸ ਚੈਨਲ ਦੇ ਉੱਪਰ ਇਸ ਤਰ੍ਹਾਂ ਦੀਆਂ ਚੀਜ਼ਾਂ ਜ਼ਰੂਰ ਵਿਖਾਵਾਂਗੇ ਜਿਹੜੀਆਂ ਕਿ ਪਿੰਡਾਂ ਦੇ ਵਿੱਚੋਂ ਅੱਜ ਕੱਲ੍ਹ ਗਾਇਬ ਹੋ ਰਹੀਆਂ। ਇੱਕ ਇੱਕ ਨਿਮਾਣੀ ਜਿਹੀ ਕੋਸ਼ਿਸ਼ ਜ਼ਰੂਰ ਕਰਾਂਗੇ ਕਿ ਥੋੜ੍ਹਾ ਬਹੁਤਾ ਆਪਣੇ ਬੱਚੇ, ਆਪਣੇ ਜੋ ਵੀ ਬਾਹਰ ਜਾ ਚੁੱਕੇ ਨੇ ਜਾਂ ਇੱਧਰ ਰਹਿੰਦੇ ਨੇ ਜਾਂ ਪੜ੍ਹ ਰਹੇ ਨੇ, ਥੋੜ੍ਹਾ ਜਿਹਾ ਇੰਟਰਸਟ ਉਹਨਾਂ ਦਾ ਵਧੇ, ਉਹਨਾਂ ਨੂੰ ਪਤਾ ਲੱਗੇ ਵੀ ਇਹ ਕੀ ਚੀਜ਼ਾਂ ਸੀ, ਸਾਡੀਆਂ ਦਾਦੀਆਂ ਵਰਤਦੀਆਂ ਸੀ, ਸਾਡੀਆਂ ਨਾਨੀਆਂ ਵਰਤਦੀਆਂ ਸੀ। ਚਲੋ ਅਸੀਂ ਤਾਂ ਹਾਲੇ ਵੀ ਜਿਹੜੇ ਚਾਲੀ ਕੁ ਸਾਲ ਤੱਕ ਦੀ ਉਮਰ ਵਾਲੇ ਹੈਗੇ ਨੇ, ਇਸ ਤੋਂ ਉੱਪਰ ਵਾਲੇ ਨੇ, ਅਤੇ ਇਹ ਅਸੀਂ ਵਰਤਦੇ ਹਾਂ, ਪਰ ਇਸ ਤੋਂ ਨੀਚੇ ਜਿਹੜੇ ਹੁਣ ਦੇ ਬੱਚੇ ਨੇ, ਇਹ ਇਹਨਾਂ ਚੀਜ਼ਾਂ ਦੀ ਘੱਟ ਹੀ ਵਰਤੋਂ ਕਰਦੇ ਆ। ਪਰ ਜਦੋਂ ਅਸੀਂ ਵੱਡੇ ਵੱਡੇ ਸ਼ਹਿਰਾਂ 'ਚ ਜਾਂਦੇ ਹਾਂ, ਉੱਥੇ ਦੇਖਦੇ ਹਾਂ ਅਤੇ ਉਹ ਖਾਣਾ ਬਣਾ ਕੇ ਉਹਦੇ ਵਿੱਚ ਸਪੈਸ਼ਲ ਇੱਕ ਕੋਲਿਆਂ ਦਾ ਪਾਉਂਦੇ ਹੈਗੇ ਆ, ਕੋਲੇ ਪਾ ਕੇ ਉੱਪਰੋਂ ਬੰਦ ਕਰ ਦਿੰਦੇ ਤਾਂ ਕਿ ਉਹਦੇ ਵਿੱਚ ਨਾ ਧੂੰਏਂ ਦਾ ਸਮੈਲ ਜਾ ਸਕੇ ਅਤੇ ਉਹ ਅਸਰ ਹੋ ਸਕੇ। ਅਤੇ ਇਹ ਆਪਣੇ ਕੋਲੇ ਤਾਂ ਇੱਕ ਕੁਦਰਤੀ ਤਰੀਕਾ ਹੈਗਾ ਜੀ, ਇਹਦੇ ਵਿੱਚ ਧੂੰਆਂ ਵੀ ਆ, ਇਹਦੇ ਵਿੱਚ ਕੋਲਿਆਂ ਦੀ ਸਮੈਲ ਵੀ, ਉਹ ਸਾਰਾ ਕੁਛ ਕੁਦਰਤੀ ਤੌਰ 'ਤੇ ਬਣਦਾ। ਅਤੇ ਇਹ ਜਦੋਂ ਮੱਠੀ ਮੱਠੀ ਅੱਗ ਉੱਪਰ ਸਬਜ਼ੀ ਬਣਦੀ ਆ ਅਤੇ ਇਸ ਸਬਜ਼ੀ ਦਾ ਟੇਸਟ ਬਹੁਤ ਫਰਕ ਹੁੰਦਾ ਇਹਦਾ। ਇਹਦੇ ਵਿੱਚ ਨਾ ਆਪਾਂ ਥੋੜ੍ਹਾ ਜਿਹਾ ਤੇਲ ਹੋਰ ਪਾਇਆ। ਹੋਰ ਪਾਉਣ ਦਾ ਕਾਰਨ ਇਹੀ ਆ ਕਿ ਬਸ ਆਪਣੀ ਨਾ ਤੌੜੀ ਚੰਗੀ ਤਰ੍ਹਾਂ, ਅੱਜ ਦਾ ਦਿਨ ਤਾਂ ਆਪਾਂ ਇਹ ਸਬਜ਼ੀ ਇਸ ਕਰਕੇ ਬਣਾਉਣੀ ਆ ਕਿ ਆਪਣੀ ਤੌੜੀ ਦਾ ਪੂਰੀ ਤਰ੍ਹਾਂ ਥੰਦੀ ਹੋ ਜਾਵੇ, ਕਿਉਂਕਿ ਥੰਦੀ ਹੋਣਾ ਤਾਂ ਬਹੁਤ ਜ਼ਰੂਰੀ ਹੈ। ਜੇ ਅੱਜ ਪਹਿਲੇ ਦਿਨ ਇਹ ਥੰਦੀ ਹੋ ਗਈ ਤਾਂ ਫਿਰ ਅੱਗੇ ਤੋਂ ਆਪਾਂ ਕੋਈ ਵੀ ਇਹਦੇ ਵਿੱਚ ਸਬਜ਼ੀ ਬਣਾਵਾਂਗੇ ਤਾਂ ਆਪਾਂ ਨੂੰ ਕਦੇ ਵੀ ਕੋਈ ਪ੍ਰੋਬਲਮ ਨਹੀਂ ਆਊਗੀ। ਉਹ ਵਧੀਆ ਨਾ ਇਹ ਤਿੜਕੂਗੀ, ਨਾ ਇਹ ਜ਼ਿਆਦਾ ਸੇਕ 'ਤੇ ਵੀ ਇੱਕ ਟਾਈਮ 'ਤੇ ਰੱਖੀ ਜਾਊਗੀ ਤਾਂ ਵੀ ਇਹਨੂੰ ਕੁਛ ਨਹੀਂ ਹੋਣਾ, ਕਿਉਂਕਿ ਇਹਦੇ ਵਿੱਚ ਪਹਿਲੇ ਦਿਨ ਜਿਹੜੀ ਆਪਾਂ ਸਬਜ਼ੀ, ਦਾਲ ਸਬਜ਼ੀ ਬਣਾਵਾਂਗੇ, ਉਹਦੇ ਵਿੱਚ ਥੋੜ੍ਹਾ ਜਿਹਾ ਤੇਲ ਪਾਉਣਾ ਜ਼ਿਆਦਾ ਜ਼ਰੂਰੀ ਹੋ ਜਾਂਦਾ।
ਚਲੋ ਜੀ, ਆਪਣੀ ਸਬਜ਼ੀ ਉੱਧਰ ਬਣੀ ਜਾਂਦੀ ਆ ਅਤੇ ਆਪਾਂ ਹੁਣ ਚੋ ਲੈਂਦੇ ਹਾਂ ਧਾਰ, ਕਿਉਂਕਿ ਸਬਜ਼ੀ ਦੇ ਬਣਦੇ ਬਣਦੇ ਹੁਣ ਆਪਾਂ ਧਾਰ ਚੋਲਾਂਗੇ। ਇਸ ਤਰ੍ਹਾਂ ਹੀ ਕੰਮ ਹੁੰਦੇ ਆ ਜੀ। ਇੱਕ ਕਹਿੰਦੇ ਨੇ ਨਾ ਕਿ ਔਰਤਾਂ ਦੇ ਤਾਂ ਇੱਕ ਨਹੀਂ, ਦੋ ਨਹੀਂ, ਦੋ ਤੋਂ ਵੀ ਕਿਤੇ ਵੱਧ ਹੱਥ ਹੁੰਦੇ ਆ। ਇੱਕ ਕਾ ਇੱਕ ਟਾਈਮ ਦੇ ਉੱਪਰ ਇਹ ਕਿੰਨੇ ਹੀ ਕੰਮ ਕਰ ਲੈਂਦੀਆਂ ਵਿਚਾਰੀਆਂ। ਇਹ ਆਪਣੀ ਨੰਨਾ ਮੁੰਨਾ ਮਹਿਮਾਨ ਆ ਜਿਹੜਾ, ਉਹ ਚੁੰਘੀ ਜਾਂਦਾ ਜੀ ਦੁੱਧ। ਚਲੋ ਜੀ, ਹੁਣ ਆਪਣਾ ਸਾਰਾ ਕੰਮ ਖਤਮ ਹੋ ਗਿਆ ਅਤੇ ਆਪਾਂ ਬਣਾ ਲਈ ਹੈ ਰੋਟੀ ਅਤੇ ਆਪਣੀ ਬਣ ਗਈ ਹੈ ਸਬਜ਼ੀ, ਤਿਆਰ ਹੋ ਗਈ ਬਣ ਕੇ। ਦੇਖੋ ਤੁਸੀਂ ਕਿੰਨੀ ਵਧੀਆ ਸਬਜ਼ੀ ਬਣੀ ਹੈ। ਅਤੇ ਇਹ ਆਪਣਾ ਹੈਗਾ ਜੀ ਤੌੜੀ ਦੇ ਵਿੱਚ ਦਹੀਂ ਹੈਗਾ। ਜਿਹੜਾ ਤੌੜੀ ਵਾਲਾ ਦਹੀਂ ਹੈ, ਇਹ ਵੀ ਬਹੁਤ ਵਧੀਆ ਹੁੰਦਾ, ਕਿਉਂਕਿ ਇਹਦਾ ਨਾ ਸਾਰਾ ਪਾਣੀ ਜਿਹੜਾ ਹੈਗਾ ਉਹ ਇਹ ਆਪ ਹੀ ਸੋਖ ਲੈਂਦੀ ਹੈ ਅਤੇ ਬਹੁਤ ਟੇਸਟੀ ਵਧੀਆ ਦਹੀਂ ਬਣਦਾ। ਠੀਕ ਹੈ ਜੀ, ਇਸ ਦੇ ਨਾਲ ਹੀ ਆਪਾਂ ਬਲੌਗ ਦਾ ਕਰਦੇ ਹਾਂ ਐਂਡ। ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਕੀਤੇ ਬਿਨਾਂ ਨਾ ਜਾਣਾ। ਤੁਹਾਡੇ ਵਿਊ ਬਹੁਤ ਆਉਂਦੇ ਆ, ਪਰ ਸਬਸਕ੍ਰਾਈਬ ਹਲੇ ਘੱਟ ਨੇ। ਪਲੀਜ਼ ਸਬਸਕ੍ਰਾਈਬ ਜ਼ਰੂਰ ਕਰ ਦਿਓ, ਸਾਡਾ ਨਵਾਂ ਚੈਨਲ ਆ, ਸਾਨੂੰ ਗਰੋ ਦੀ ਬਹੁਤ ਜ਼ਰੂਰਤ ਆ। ਪਲੀਜ਼ ਤੁਹਾਡੀ ਹੈਲਪ ਅਤੇ ਤੁਹਾਡੀ ਸਪੋਰਟ ਦੇ ਨਾਲ ਆਪਾਂ ਅੱਗੇ ਤੋਂ ਵਧੀਆ ਵਧੀਆ ਨਵੀਆਂ ਚੀਜ਼ਾਂ, ਨਵੀਆਂ ਹੀ ਗੱਲਾਂ ਇਸ ਤਰ੍ਹਾਂ ਹੀ ਲੈ ਕੇ ਆਵਾਂਗੇ। ਬਹੁਤ ਬਹੁਤ ਧੰਨਵਾਦ। ਪਰ ਅਸੀਂ ਇੱਕ ਦਿਨ ਛੱਡ ਕੇ ਵੀਡੀਓ ਦਸ ਵਜੇ ਤੋਂ ਗਿਆਰਾਂ ਵਜੇ ਦੇ ਵਿੱਚ ਵਿੱਚ ਅਪਲੋਡ ਕਰਿਆ ਕਰਾਂਗੇ। ਪਲੀਜ਼ ਤੁਸੀਂ ਜ਼ਰੂਰ ਸਾਡਾ ਧਿਆਨ ਰੱਖਣਾ। ਧੰਨਵਾਦ, thank you.